ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਫਿਰ ਤੋਂ ਸਾਡੇ ਚੈਨਲ EDU tech ਦੇ ਵਿੱਚ। ਤੇ ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਖਬਰ, ਜੋ ਕਿ ਪੰਜਾਬ ਦੇ ਵਿੱਚ ਸਟਾਫ ਨਰਸਾਂ ਦੀਆਂ ਪੋਸਟਾਂ ਨਿਕਲੀਆਂ, ਉਹਨਾਂ ਦੇ ਲਈ ਨਾਲ ਸੰਬੰਧਿਤ ਤੁਹਾਡੇ ਲਈ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਇਸ ਅਪਡੇਟ ਨੂੰ ਜਾਣਨ ਤੋਂ ਪਹਿਲਾਂ ਤੁਸੀਂ ਸਾਡੇ YouTube channel EDU tech ਨੂੰ ਸਬਸਕ੍ਰਾਈਬ ਕਰ ਲਓ। ਤੇ ਅਸੀਂ ਹੁਣ ਤੁਹਾਨੂੰ ਦੱਸ ਰਹੇ ਹਾਂ ਜੀ, ਪੰਜਾਬ ਵਿੱਚ ਸਟਾਫ ਨਰਸਾਂ ਦੀ ਭਰਤੀ ਜਿਹੜੀ ਹੈ, ਉਹਦੇ ਲਈ ਪੋਸਟਾਂ ਦੇ ਲਈ ਅਪਲਾਈ ਕਰਨ ਦੇ ਲਈ ਮੰਗੀ ਗਈ ਹੈ ਤੇ ਉਹਦੇ ਲਈ ਅਸੀਂ ਤੁਹਾਨੂੰ ਇਹਦੀ ਜਾਣਕਾਰੀ ਦੇਵਾਂਗੇ ਤੇ ਜਿਸ ਦੇ ਵਿੱਚ ਇਹਦੀ ਲਾਸਟ ਡੇਟ ਕੀ ਹੈ ਅਪਲਾਈ ਕਰਨ ਦੀ, ਉਹ ਅਸੀਂ ਤੁਹਾਨੂੰ ਇਹਦੇ ਵਿੱਚ ਜਾਣਕਾਰੀ ਦੇਵਾਂਗੇ। ਹਾਂਜੀ, ਇਹਦੇ ਵਿੱਚ ਹੈ ਕਿ 406 ਸਟਾਫ ਨਰਸਾਂ ਦੀ ਜਿਹੜੀ ਹੈਗੀ ਹੈ ਭਰਤੀ ਦੇ ਲਈ ਜਿਹੜਾ ਨੋਟਿਸ ਉਹ ਸਰਕਾਰ ਵੱਲੋਂ ਕੱਢਿਆ ਗਿਆ ਹੈ, ਜਿਹਦੇ ਵਿੱਚ 406 ਸਟਾਫ ਨਰਸਾਂ ਦੀ ਭਰਤੀ ਕੱਢੀ ਗਈ ਹੈ। ਇਹ ਪੋਸਟਾਂ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ, ਪੰਜਾਬ ਸਰਕਾਰ, ਚੰਡੀਗੜ੍ਹ ਦੇ ਪੱਤਰ ਨੰਬਰ, ਜਿਹੜਾ ਤੁਸੀਂ ਸਾਡੀ ਸਕਰੀਨ ਤੇ ਦੇਖ ਸਕਦੇ ਹੋ, ਲਿਖਿਆ ਗਿਆ ਤੇ 28/8/25 ਦੇ ਅਨੁਸਾਰ ਸਟਾਫ ਨਰਸਾਂ ਦੀਆਂ 406 ਅਸਾਮੀਆਂ ਦੇ ਲਈ ਜਿਹੜੀਆਂ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ, ਉਹਨਾਂ ਦੇ ਵਿੱਚ 15 ਦਿਨ ਦਾ ਜਿਹੜਾ ਵਾਧਾ ਹੈ, ਇਹਨਾਂ ਨੇ ਉਹ ਕਰ ਦਿੱਤਾ ਹੈ। ਤੋ ਇਹ ਜਿਹੜਾ ਹੈਗਾ, ਉਹਨਾਂ ਨੇ ਪਹਿਲਾਂ ਜਿਹੜੀਆਂ ਪੋਸਟਾਂ ਕੱਢੀਆਂ ਸੀ, ਉਹਨਾਂ ਦੇ ਵਿੱਚ 15 ਦਿਨ ਦਾ ਵਾਧਾ ਕੀਤਾ ਹੈ ਤੇ ਇਹਦੇ ਵਿੱਚ 29/8/2025 ਤੋਂ ਲੈ ਕੇ 12/9/2025 ਤੱਕ ਆਨਲਾਈਨ ਜਿਹੜਾ ਪੋਰਟਲ ਹੈ, ਉਹ ਖੋਲ੍ਹਿਆ ਜਾ ਰਿਹਾ ਹੈ। ਤਾਂ ਜਿਹੜੇ ਵੀ ਉਮੀਦਵਾਰ ਜਿਨ੍ਹਾਂ ਨੇ ਇਸ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ, ਜੋ ਇਹਨਾਂ ਦੀ ਸਟਾਫ ਨਰਸਾਂ ਦੀ ਭਰਤੀ ਦੇ ਲਈ ਐਲੀਜੀਬਲ ਹਨ, ਜਿਨ੍ਹਾਂ ਨੇ ਇਹਦੇ ਰਿਗਾਰਡਿੰਗ ਆਪਣੀ ਕੁਆਲੀਫਿਕੇਸ਼ਨ ਪੂਰੀ ਕੀਤੀ ਹੈ, ਉਹ ਆਨਲਾਈਨ ਪੋਰਟਲ ਤੇ ਜਾ ਕੇ 29/8/25 ਤੋਂ 12/9/25 ਤੱਕ ਅਪਲਾਈ ਕਰ ਸਕਦੇ ਹਨ। ਤੇ ਇਹਦੇ ਨਾਲ ਸੰਬੰਧਿਤ ਜੋ ਵੀ ਅਪਡੇਟ ਹੈ, ਉਹ ਸਿਹਤ ਅਤੇ ਪਰਿਵਾਰ ਭਲਾਈ ਦੀ ਜਿਹੜੀ ਵੈਬਸਾਈਟ ਹੈ, ਉਹਦੇ ਤੇ ਜਾ ਕੇ ਉਹਦੇ ਲਿੰਕ ਕਲਿੱਕ ਕਰਕੇ ਤੁਸੀਂ ਇਹਦੀ ਜਿਹੜਾ ਪੂਰੀ ਜਾਣਕਾਰੀ ਜਿਹੜੀ ਹੈ ਇਸ ਸਟਾਫ ਨਰਸਾਂ ਦੀ ਭਰਤੀ ਬਾਰੇ, ਉਹ ਤੁਸੀਂ ਇਹ ਜਾਣਕਾਰੀ ਉਸ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਜਿਹੜਾ ਵੈਬਸਾਈਟ ਹੈ, ਉੱਥੋਂ ਜੀ ਜਾ ਕੇ ਲੈ ਸਕਦੇ ਹੋ। ਤੇ ਅੱਜ ਦੇ ਲਈ ਇੰਨਾ ਹੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ, ਅਗਰ ਤੁਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਦੀਆਂ ਹੀ ਜਿਹੜੀਆਂ ਖਬਰਾਂ ਨੇ ਉਹ ਚਾਹੁੰਦੇ ਹੋ, ਸਾਡੇ ਦੇ ਉੱਤੋਂ ਨਿਊਜ਼ ਚਾਹੁੰਦੇ ਹੋ। ਤੇ ਧੰਨਵਾਦ।